ਉਹਨਾਂ ਦੇ ਕੋਲੋਂ ਜੋ ਵੀ ਗੱਲ ਸੁਣਨੀ ਸੁਣੋ। ਸੋ ਅਗਲੇ ਬੁਲਾਰੇ ਡਾਕਟਰ ਲਖਵਿੰਦਰ ਸਿੰਘ ਜੀ, ਉਹ ਤਿਆਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿੱਠੀ ਲਿਖੀ ਹੈ ਕਤਾਰਾਂ ਦਿੱਲੀ ਵੱਲ ਨੂੰ, ਬੀਬੀ ਜਾਣਾ ਬੀਬੀ ਤੇਰੇ ਇੱਥੋਂ ਕੱਲ੍ਹ ਨੂੰ, ਸਦਾ ਗੌਰ ਨਾਲ ਸੁਣੀਂ ਸਾਡੀ ਗੱਲ ਨੂੰ। ਅਸੀਂ ਬੰਦੇ ਸਰਕਾਰ ਦੇ ਫਰੰਟ ਰਾਣੀਏ, ਸਾਇਆ ਤੀਰ ਵਾਲੇ ਬਾਬੇ ਦਾ ਤਰੰਤ ਰਾਣੀਏ, ਜਿਹੜੇ ਸਰਾਰੀ ਰੋਕਦੇ ਆ ਸਾਰਿਆਂ, ਹੁੰਦੇ ਹਿੰਦੂਆਂ ਦੇ ਗਲ ਲਾ ਲਾਰਿਆ, ਨੌਜਵਾਨਾਂ ਨੂੰ ਨੀ ਅੜੀ ਭੜਕਾ ਲਿਆ, ਭਾਸਿਆ ਦੀ ਗੱਲ ਬਾਤ ਤਰੰਤ ਰਾਣੀਏ, ਸਾਇਆ ਤੀਰ ਵਾਲੇ ਬਾਬੇ ਦਾ ਤਰੰਤ ਰਾਣੀਏ। ਛੋਟੇ ਛੋਟੇ ਬੱਚਿਆਂ ਨੇ ਹਿੰਮਤ ਨਾ ਹਾਰੀ, ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ ਸਮਝੀਂ ਨਾ ਤੜ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। ਦਾਤਾ ਗੁਰੂ ਤੇਗ ਬਹਾਦਰ ਕਹਿੰਦੇ ਜਿਨ ਹੁਮਕੀ ਚਾਦਰ, ਦਿੱਲੀ ਦਾ ਸੀਸ ਵਾਰਿਆ, ਕਹਿੰਦੇ ਜਿਨ ਹੁਕਮ ਬਹਾਦਰ, ਸਤਿਗੁਰ ਦੇ ਪਾਇਓ ਸੂਰਮੇ ਕਈਓ ਨਾ ਹਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ ਸਮਝੀਂ ਨਾ ਤਰ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਜ਼ਾਰਾ ਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਛੋਟਾ ਜਿਹਾ ਕਾਕਾ Paramjit ਸਿੰਘ ਜੀ, ਪੰਜਾਬ ਸਿੰਘ ਦੇ ਬੇਟੇ ਨੇ। ਸੋ ਦੂਸਰੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਬੇਨਤੀ ਆ ਕਿ ਇਸ ਬੱਚੇ ਨੂੰ, ਸਿੱਖੀ ਸਰੂਪ ਵਾਲੇ ਨੂੰ, ਆਪਣਾ ਬੱਚਾ ਜਿਹੜਾ ਕੁਈਨਸ਼ਿਪ ਉਹਦੇ ਲਾਗੇ ਖਿਲਾਰ ਕੇ ਵੇਖ ਲਓ ਵੀ ਸ਼ਾਨ ਕਿਹਦੀ ਜ਼ਿਆਦਾ। ਸੋ ਇਹੋ ਜਿਹੀ ਸੇਧ ਸਾਡੇ ਆਪਣੇ ਮਾਵਾਂ ਆਪਣੇ ਬੱਚਿਆਂ ਨੂੰ ਸੇਧ ਦਿਓ, ਸਿੱਖੀ ਸਰੂਪ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋ। ਆਓ ਸਾਡੇ ਅਗਲੇ ਬੁਲਾਰੇ ਡਾਕਟਰ ਲਖਵਿੰਦਰ ਸਿੰਘ ਜੀ ਨੇ, ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ, ਆਪਣੇ ਘਰ ਦੇ ਨੇ, ਸਾਡੇ ਆਪਣੇ ਮੈਂਬਰ ਨੇ। ਸੋ ਉਹਨਾਂ ਨੂੰ 10 ਮਿੰਟ ਵਾਸਤੇ, ਉਹਨਾਂ ਤੋਂ ਅਗਲੇ ਬੁਲਾਰੇ ਬੀਬੀ ਤਨੂਪ੍ਰੀਤ ਕੌਰ ਉਹ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ। ਡਾਕਟਰ ਲਖਵਿੰਦਰ ਸਿੰਘ ਜੀ ਰਾਏ।